ਸੰਦੀਪ, ਘਰ ਚੋਂ ਹੋਰ ਤਾਂ ਨਹੀਂ ਗੱਲ ਹੋ ਗਈ ਕੋਈ?
ਉਹ ਗਲਤ ਨਹੀਂ ਕੋਈ ਵੀ ਹੋਈ। ਤੇ ਕੀ ਗੱਲ, ਆਪਾਂ ਦੋਵੇਂ ਜਣੇ ਸਲਾਹ ਨਹੀਂ ਕਰ ਸਕਦੇ?
ਉਹ ਕਰ ਸਕਦੇ ਆ।
ਸੌ ਸਲਾਹਾਂ ਹੁੰਦੀਆਂ ਵਾ।
ਦੱਸੋ ਕਿਹੜੀ ਸਲਾਹ ਵਾ, ਦੱਸੋ।
ਸਲਾਹ ਇਦਾਂ ਵਾ, ਤੁਹਾਨੂੰ ਵੀ ਪਤਾ ਵਾ ਕਿ ਫਸਲ ਦੇ ਸਿਰ ਤੋਂ ਕਿੰਨਾ ਕੁ ਚਿਰ ਗੁਜ਼ਾਰਾ ਕਰਾਂਗੇ। ਕੱਲ ਨੂੰ ਮੁੰਡਾ ਵੀ ਵੱਡਾ ਹੋਣਾ ਵਾ, ਉਹਦੀ ਪੜ੍ਹਾਈ ਦਾ ਵੀ ਖਰਚਾ ਹੋਣਾ ਵਾ, ਘਰ ਦੇ ਸੌ ਖਰਚੇ ਹੁੰਦੇ ਆ, ਗਾਂਹ ਗਾਂਹ ਖਰਚੇ ਵਧਣੇ ਹੀ ਆ, ਘਟਣੇ ਥੋੜੀ ਆ।
ਚੱਲ ਸਾਡੇ ਇਹਨਾਂ ਗੱਲਾਂ ਨੂੰ ਕਿੰਨੇ ਕਿਹਾ ਕਿੰਨੇ ਨਹੀਂ, ਆਪੇ ਬਾਅਦ ਚ ਪਤਾ ਲੱਗਦਾ ਰਹੂਗਾ। ਤੇ ਤੂੰ ਮੈਨੂੰ ਇਹ ਦੱਸ ਵੀ ਕੰਬਾਈਨ ਕਿੱਦਣ ਆਉਣੀ ਹੈ?
ਉਹ ਕਿਹਾ ਤੇ ਹੈਗਾ ਵਾ ਵੀਰ ਨੇ, ਪਤਾ ਨਹੀਂ ਹੁਣ ਕਿੱਦਣ ਆਉਂਦੀ ਆ, ਝੋਨਾ ਵੀ ਪੱਕਾ ਵਾ।
ਚੱਲ ਦਲਜਿੰਦਰ, ਖਰੇ ਇੰਨਾ ਫਰਕ ਪੈ ਜੇ ਗੋਲੀ ਨਾਲ ਹੀ।
ਨਹੀਂ, ਪੈ ਜਾਣਾ ਵਾ, ਬੜੀ ਵਧੀਆ ਵਾ ਗੋਲੀ।
ਨਾ ਹੀ ਲਿਆਉਣੀ ਪਏ ਦਵਾਈ।
ਤੇ ਚੱਲ ਉਹ ਤੇ ਹੈਗਾ ਵਾ। ਤੇ ਮੰਮੀ, ਜਿਹੜੀਆਂ ਮੈਂ ਉੱਥੋਂ ਟੂੰਬਾਂ ਲਿਆਂਦੀਆਂ ਸੀ, ਆਪਣੀਆਂ ਵੀ ਸੀ, ਮੇਰੀਆਂ ਮੰਮੀ ਦੀਆਂ ਵੀ ਸੀ, ਉਹ ਤੁਸੀਂ ਕਿੱਥੇ ਰੱਖੀਆਂ ਵਾ?
ਬਾਬਾ, ਉਹ ਚਾਦਰ ਜੀ ਦੇ ਵਿਛਾਉਣ ਵਾਲੀ ਰਹਿ ਗਈ, ਉਹ ਵਿਛਾ ਕੇ ਤੇ ਫਿਰ ਮੈਂ ਕਰ ਲੈਣੀ ਸਾਰਾ ਹੀ।
ਆ ਜੀ ਹੁਣ ਛੇਤੀ।
ਚੱਲ ਕੋਈ ਨਹੀਂ, ਮੈਂ ਵੀ ਬਣਾ ਲਾਂ ਸਬਜ਼ੀ ਕਿਹੜੀ ਬਣਾਉਣੀ।
ਦੀਦੀ, ਮੇਰੀ ਗੱਲ ਸੁਣੋ, ਮੈਂ ਨਾ ਤੁਹਾਨੂੰ ਨਹੀਂ ਕੁਛ ਵੀ ਕਿਹਾ।